ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ। ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਅਨ ਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ। ਅੰਦਰ ਰਚੈ ਹਰ ਸਚ ਸਿਉ, ਰਸਨਾ ਹਰ ਗੁਣ ਗਾਏ। ਭਾਈ ਰੇ ਜਗ ਦੁਖੀਆ ਦੂਜੈ ਪਾਏ, ਗੁਰ ਸਰਣਾਈ ਸੋਖ ਲਹੈ, ਆਨ ਦਿਨ ਨਾਮ ਧਿਆਏ। ਰਹਾਉ। ਸਾਚੇ ਮੈਲ ਨਾ ਲੱਗਈ।
ਹਾਂਜੀ, ਸਾਚੇ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ, ਸਾਚੇ ਮੈਲ ਨਹੀਂ ਕਹਿਣਾ।
ਸਾਚੇ ਮੈਲ ਨਾ ਲੱਗਈ, ਮਨ ਨਿਰਮਲ ਹਰ ਧਿਆਏ। ਗੁਰਮੁਖ ਸ਼ਬਦ ਪਛਾਣੀਐ, ਹਰ ਅੰਮ੍ਰਿਤ ਨਾਮ ਸਮਾਏ। ਗੁਰ ਗਿਆਨ ਪ੍ਰਚੰਡ ਬਲਾਇਆ, ਅਗਿਆਨ ਅੰਧੇਰਾ ਜਾਏ। ਮਨ ਮੁਖ ਮੈਲੇ ਮਲ ਭਰੇ, ਹਉਮੈ ਤ੍ਰਿਸ਼ਨਾ ਵਿਕਾਰ। ਬਿਨ ਸਬਦੈ ਮੈਲ ਨ ਉਤਰੈ, ਮਰ ਜੰਮਹਿ ਹੋਇ ਖੁਆਰ। ਧਾਤੁਰ ਬਾਜੀ ਪਲਚ ਰਹੇ, ਨਾ ਉਰਵਾਰ ਨਾ ਪਾਰ। ਗੁਰਮੁਖ ਜਾਪ ਤਪ ਸੰਜਮੀ, ਹਰ ਕੈ ਨਾਮ ਪਿਆਰ। ਗੁਰਮੁਖ ਸਦਾ ਧਿਆਈਐ, ਏਕ ਨਾਮ ਕਰਤਾਰ। ਨਾਨਕ ਨਾਮ ਧਿਆਈਐ, ਸਭਨਾ ਜੀਆ ਕਾ ਆਧਾਰ।
ਹਾਂਜੀ, ਸਭਨਾ ਜੀਆ ਕਾ, ਇੱਥੇ ਠਮਕ ਲਾ ਦੇਣੀ ਹੈ, ਆਧਾਰ।
ਸ੍ਰੀ ਰਾਗ ਮਹੱਲਾ ਤੀਜਾ।
ਸ੍ਰੀ ਰਾਗ ਹੇਠਾਂ ਰਾਰਾ ਹੈ, ਇਸ ਨੂੰ ਸ੍ਰੀ ਰਾਗ ਨਹੀਂ ਕਹਿਣਾ, ਸ੍ਰੀ ਰਾਗ ਮਹੱਲਾ ਤੀਜਾ। ਕਈ ਵਾਰ ਨਾ ਅਸੀਂ ਬੋਲਦੇ ਹਾਂ ਜਦੋਂ ਸ੍ਰੀ ਰਾਗ ਰਾਗ ਕਹਿ ਜਾਂਦੇ ਹਾਂ, ਗੱਗਾ ਨਹੀਂ ਬੋਲਦੇ, ਸ਼ੁੱਧ ਬੋਲਣਾ ਹੈ, ਸ੍ਰੀ ਰਾਗ ਮਹੱਲਾ ਤੀਜਾ।
ਮਨਮੁਖ ਮੋਹਿ ਵਿਆਪਿਆ, ਬੈਰਾਗ ਉਦਾਸੀ ਨ ਹੋਏ।
ਮਨਮੁਖ ਮੋਹ ਵਿਆਪਿਆ, ਇੱਥੇ ਵਿਸਰਾਮ, ਬੈਰਾਗ ਉਦਾਸੀ ਨਾ ਹੋਏ।
ਸ਼ਬਦ ਨ ਚੀਨੈ ਸਦਾ ਦੁਖ, ਹਰ ਦਰਗਹਿ ਪਤ ਖੋਏ।
ਸ਼ਬਦ ਨਾ ਚੀਨੈ, ਸ਼ਬਦ ਨੂੰ ਜਾਣਦਾ ਨਹੀਂ, ਜਿਸ ਕਰਕੇ ਸਦਾ ਦੁੱਖ ਪ੍ਰਾਪਤ ਹੁੰਦਾ ਹੈ। ਹਰ ਦਰਗਹਿ ਪਤ ਖੋਏ।
ਹਉਮੈ ਗੁਰਮੁਖ ਖੋਈਐ, ਨਾਮ ਰਤੇ ਸੁਖ ਹੋਏ। ਮੇਰੇ ਮਨ ਅਹਨਿਸ ਪੂਰ ਰਹੀ ਨਿਤ ਆਸਾ, ਸਤਿਗੁਰ ਸੇਵ ਮੋਹ ਪਾਰ ਜਲੈ।
ਵਿੱਚ ਪਾਠ ਇਕੱਠਾ ਹੀ ਹੈ, ਪਾਰ ਜਲੈ, ਇਸ ਤਰ੍ਹਾਂ ਬੋਲਣਾ।
ਘਰ ਹੀ ਮਾਹਿ ਉਦਾਸਾ। ਰਹਾਉ। ਗੁਰਮੁਖ ਕਰਮ ਕਮਾਵੈ ਬਿਗਸੈ, ਹਰ ਬੈਰਾਗ ਆਨੰਦ। ਅਹਨਿਸ ਭਗਤ ਕਰੇ ਦਿਨ ਰਾਤੀ, ਹਉਮੈ ਮਾਰਨ ਨਿਚੰਦ।
ਵੱਡਾ ਭਾਗ ਸਤ ਸੰਗਤ ਪਾਈ, ਹਰ ਪਾਇਆ ਸਹਿਜ ਆਨੰਦ। ਸੋ ਸਾਧੂ ਬੈਰਾਗੀ ਸੋਈ, ਹਿਰਦੈ ਨਾਮ ਵਸਾਏ। ਅੰਤਰ ਲਾਗ ਨਾ ਤਾਮਸ ਮੂਲੇ, ਵਿੱਚੋ ਆਪ ਗਵਾਏ। ਨਾਮ ਨਿਧਾਨ ਸਤ ਗੁਰੂ ਦਿਖਾਲਿਆ, ਹਰ ਰਸ ਪੀਆ ਅਗਾਏ। ਜਿਨ ਕਿਨੈ ਪਾਇਆ ਸਾਧ ਸੰਗਤੀ,
ਜਿਨ ਕਿਨੈ ਪਾਇਆ ਸਾਧ ਸੰਗਤੀ।
ਪੂਰੈ ਭਾਗ ਬੈਰਾਗ। ਮਨਮੁਖ ਫਿਰਹਿ ਨਾ ਜਾਣਹਿ ਸਤਿਗੁਰ।
ਹਾਂਜੀ, ਮਨਮੁਖ ਫਿਰਹਿ, ਇੱਥੇ ਠਮਕ ਲਾਉਣੀ ਹੈ। ਨਾ ਜਾਣਹਿ ਸਤਿਗੁਰ।
ਹਉਮੈ ਅੰਦਰ ਲਾਗ। ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਭੈ ਕੇਹੀ ਲਾਗ।
ਸ੍ਰੀ ਰਾਗ ਮਹੱਲਾ ਤੀਜਾ। ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਇ। ਨਾਮ ਨਿਧਾਨ ਅਖੁੱਟ ਹੈ, ਵਡ ਭਾਗ ਪ੍ਰਾਪਤ ਹੋਏ। ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ।
ਹਾਂਜੀ, ਮੇਰੇ ਮਨ, ਇੱਥੇ ਵਿਸਰਾਮ ਹੈ। ਤਾਜ ਨਿੰਦਾ ਹਉਮੈ ਅਹੰਕਾਰ।
ਹਰ ਜੀਉ ਸਦਾ ਧਿਆਇ ਤੂ, ਗੁਰਮੁਖ ਏਕੰਕਾਰ। ਰਹਾਉ। ਗੁਰਮੁਖਾ ਕੇ ਮੁਖ ਉਜਲੇ, ਗੁਰ ਸਬਦੀ ਵਿਚਾਰ। ਹਲਤ ਪਲਤ ਸੁਖ ਪਾਏ ਦੇ, ਜਪ ਜਪ ਹਿਰਦੈ ਮੁਰਾਰ। ਘਰ ਹੀ ਵਿੱਚ ਮਹਿਲ ਪਾਇਆ, ਗੁਰ ਸਬਦੀ ਵਿਚਾਰ। ਸਤਿਗੁਰ ਤੇ ਜੋ ਮੋਹ ਫੇਰਹਿ, ਮੱਥੇ ਤਿਨ ਕਾਲੇ। ਅਨਦਿਨ ਦੁਖ ਕਮਾਵਦੇ, ਨਿਤ ਜੋਹੇ ਜਮ ਜਾਲੇ। ਸੁਪਨੈ ਸੁਖ ਨਾ ਦੇਵ ਦੇਖਨੀ,
ਸੁਪਨੈ ਸੁਖ ਨ ਦੇਖਣੀ।
ਬਹੁ ਚਿੰਤਾ ਪਰਜਾਲੇ। ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ। ਕਹਿਣਾ ਕਿਛੂ ਨਾ ਜਾਵਈ, ਜਿਸ ਭਾਵੈ ਤਿਸ ਦੇ। ਨਾਨਕ ਗੁਰਮੁਖ ਪਾਈਐ, ਆਪੇ ਜਾਣੈ ਸੋਏ।
ਸ੍ਰੀ ਰਾਗ ਮਹੱਲਾ ਤੀਜਾ। ਸੱਚਾ ਸਾਹਿਬ ਸੇਵੀਐ, ਸੱਚ ਵਡਿਆਈ ਦੇ। ਗੁਰ ਪ੍ਰਸਾਦੀ ਮਨ ਵਸੈ, ਹਉਮੈ ਦੂਰ ਕਰੇ। ਇਹੋ ਮਨ ਧਾਵਤ ਤਾ ਰਹੈ, ਜਾ ਆਪੇ ਨਦਰ ਕਰੇ। ਇਹੋ ਮਨ ਧਾਵਤ, ਇਥੇ ਠਮਕ, ਤਾ ਰਹੈ, ਤਾ ਰਹੈ ਇਕੱਠਾ ਨਹੀਂ ਕਹਿ ਦੇਣਾ, ਤਾ ਰਹੈ, ਇੱਥੇ ਵਿਸਰਾਮ, ਜਾ ਆਪੇ ਨਦਰ ਕਰੇ।
ਭਾਈ ਰੇ ਗੁਰਮੁਖ ਹਰ ਨਾਮ ਧਿਆਏ, ਨਾਮ ਨਿਧਾਨ ਸਾਧ ਮਨ ਵਸੈ, ਮਹਿਲੀ ਪਾਵੈ ਥਾਉ। ਰਹਾਉ। ਮਨ ਮੁਖ ਮਨ ਤਨ ਅੰਧ ਹੈ, ਤਿਸ ਨਾਉ ਠੌਰ ਨਾ ਠਾਉ। ਬਹੁ ਜੋਨੀ ਭਉਦਾ ਫਿਰੈ, ਜਿਉ ਸੁਈਐ ਘਰ ਕਾਉ। ਜਿਉ ਇਥੇ ਯਮਕ ਲਾ ਦੇਣੀ ਹੈ, ਸੁਈਐ ਘਰ ਇਥੇ ਠਮਕ, ਕਾਉ। ਗੁਰਮਤੀ ਘਟ ਚਾਨਣਾ, ਸ਼ਬਦ ਮਿਲੈ ਹਰ ਨਾਉ। ਤ੍ਰੈ ਗੁਣ ਵਿਖਿਆ ਅੰਧ ਹੈ, ਮਾਇਆ ਮੋਹ ਗੁਬਾਰ। ਲੋਭੀਆਂ ਕਉ ਸੇਵਦੇ, ਪੜ ਵੇਦਾ ਕਰੈ ਪੁਕਾਰ। ਇਹ ਲੋਭੀਆਂ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ, ਲਿਖਿਆ ਵੱਖਰਾ ਹੈ ਲੋਭੀਆਂ, ਪਰ ਸੰਪਰਦਾ ਦੇ ਵਿੱਚ ਲੋਭੀਆਂ ਕਰਾਇਆ ਜਾਂਦਾ, ਅਰਥ ਕੀਤਾ ਜਾਂਦਾ ਹੈ ਦੇਵੀ ਦੇਵਤਿਆਂ ਨੂੰ ਜਿਹੜੇ ਸੇਵਦੇ ਹਨ, ਦੇਵੀ ਦੇਵਤਿਆਂ ਨੂੰ ਜਿਹੜੇ ਮੰਨਦੇ ਹਨ। ਤੇ ਪੜ ਵੇਦਾ ਕਰੈ ਪੁਕਾਰ, ਵੇਦਾਂ ਨੂੰ ਪੜ੍ਹ ਕੇ ਉੱਚੀ ਉੱਚੀ ਦੂਜਿਆਂ ਨੂੰ ਪੁਕਾਰਾਂ ਕਰਕੇ ਸਮਝਾਉਂਦੇ ਨੇ, ਆਪ ਕਮਾਉਂਦੇ ਨਹੀਂ। ਉਹ ਲੋਕ ਜਿਹੜੇ ਨੇ ਵਿਖਿਆ ਅੰਦਰ ਪਚ ਮੋਏ। ਹਾਂਜੀ, ਵਿਖਿਆ ਅੰਦਰ ਪਚ ਮੋਏ, ਨਾ ਉਰਵਾਰ ਨਾ ਪਾਰ। ਪਚ ਪੋਲਾ ਹੀ ਬੋਲਣਾ। ਮਾਇਆ ਮੋਹ ਵਿਸਾਰਿਆ, ਜਗਤ ਪਿਤਾ ਪ੍ਰਤਪਾਲ। ਬਾਝੋ ਗੁਰੂ ਅਚੇਤ ਹੈ, ਸਭ ਬੱਧੀ ਜਮਕਾਲ। ਇਹ ਵੀ ਠਮਕ ਲਾਉਣੀ ਹੈ। ਬਾਝੋ ਗੁਰੂ, ਗੁਰੂ ਅਚੇਤ ਹੈ ਨਹੀਂ ਕਹਿਣਾ, ਬਾਝੋ ਗੁਰੂ ਅਚੇਤ ਹੈ, ਯਾਨੀ ਗੁਰੂ ਤੋਂ ਬਗੈਰ ਵਿਅਕਤੀ ਜਿਹੜਾ ਨਾ ਉਹ ਗਾਫਲ ਹੈ, ਬੇਸੁਰਤ ਹੈ। ਸਭ ਬੱਧੀ ਜਮਕਾਲ। ਨਾਨਕ ਗੁਰਮਤਿ ਉਬਰੇ, ਸੱਚਾ ਨਾਮ ਸਮਾਲ।
ਸ੍ਰੀ ਰਾਗ ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ।
ਗੁਰਮੁਖ ਚੌਥਾ ਨਹੀਂ ਕਹਿਣਾ, ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਚੌਥਾ ਪਦ ਪਾਏ।
ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ। ਕਰ ਕਿਰਪਾ ਮੇਲਾਇਨ, ਹਰ ਨਾਮ ਵਸਿਆ ਮਨ ਆਏ। ਪੁੱਤੈ ਜਿਨ ਕੈ ਪੁੰਨ ਹੈ, ਤਿਨ ਸਤ ਸੰਗਤ ਮੇਲਾਏ। ਭਾਈ ਰੇ ਗੁਰਮਤਿ ਸਾਚ ਰਹਾਉ, ਸਾਚੋ ਸਾਚ ਕਮਾਵਣਾ, ਸਾਚੈ ਸ਼ਬਦ ਮਿਲਾਉ। ਰਹਾਉ। ਜਿਨੀ ਨਾਮ ਪਛਾਣਿਆ, ਤਿਨ ਵਿਟਹੁ ਬਲ ਜਾਉ। ਆਪ ਛੋੜ ਚਰਣੀ ਲੱਗਾ, ਚੱਲਾ ਤਿਨ ਕੈ ਪਾਏ। ਲਾਹਾ ਹਰ ਹਰ ਨਾਮ ਮਿਲੈ।
ਹਾਂਜੀ, ਲਾਹਾ ਪਦ ਤੇ ਯਮਕ ਲਾ ਦੇਣੀ ਹੈ। ਲਾਹਾ ਹਰ ਹਰ ਨਾਮ ਮਿਲੈ।
ਸਹਜੇ ਨਾਮ ਸਮਾਏ। ਬਿਨ ਗੁਰ ਮਹਿਲ ਨਾ ਪਾਈਐ, ਨਾਮ ਨਾ ਪ੍ਰਾਪਤ ਹੋਏ।
ਜੀ, ਬਿਨ ਗੁਰ ਮਹਿਲ ਨਾ ਪਾਈਐ, ਨਾਮ ਇੱਥੇ ਯਮਕ ਲਾ ਦੇਣੀ ਹੈ, ਨਾ ਪ੍ਰਾਪਤ ਹੋਏ।
ਐਸਾ ਸਤਿਗੁਰ ਲੋੜ ਲਹੋ, ਜਿਦੂ ਪਾਈਐ ਸਚ ਸੋਏ।
ਹਾਂ, ਜਿੱਦੂ ਪਾਈਐ ਸੱਚ ਸੋਏ।
ਅਸੁਰ ਸੰਘਾਰੈ ਸੁਖ ਵਸੈ, ਜੋ ਤਿਸ ਭਾਵੈ ਸੋ ਹੋਏ। ਜਿਹਾ ਸਤਿਗੁਰ ਕਰ ਜਾਣਿਆ, ਤਿਹੋ ਜਿਹਾ ਸੁਖ ਹੋਏ। ਇਹੋ ਸਹਸਾ ਮੂਲੇ ਨਾਹੀ, ਭਾਉ ਲਾਏ ਜਨ ਕੋਇ। ਨਾਨਕ ਏਕ ਜੋਤ ਦੁਇ ਮੂਰਤੀ।
ਹਾਂਜੀ, ਨਾਨਕ ਏਕ ਜੋਤ ਦੁਇ ਮੂਰਤੀ।
ਸ਼ਬਦ ਮਿਲਾਵਾ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।